ਹਾਂਜੀ ਵੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਜੀ ਅੱਜ ਦੀ ਨਵੀਂ ਵੀਡੀਓ ਵਿੱਚ। ਲੋ ਜੀ, ਸੀਜ਼ਨ ਚੱਲ ਰਿਹਾ ਤਾ ਜੀ ਪਹਿਲਾਂ, ਉਹਦੇ ਕਰਕੇ ਚਰੀ ਨੂੰ ਹੋ ਗਿਆ ਪਾਣੀ ਥੋੜਾ ਲੇਟ ਆ। ਚਲੋ ਵਿੱਚ ਨੂੰ ਮੀਂਹ ਪੈ ਗਿਆ ਤਾਂ ਤੇ ਚਰੀ ਹੁਣ ਆਪਣੀ ਮੰਗ ਰਹੀ ਹੈ ਪਾਣੀ। ਤੇ ਆਪਣਾ ਬੋਰ ਵੀ ਹੈਗਾ ਜੀ ਉਰੇ। ਤੇ ਅੱਜ ਮੋਟਰ ਕੱਲ ਚਲਾ ਕੇ ਦੇਖੀ ਦੀ ਕਈ ਚਿਰ ਬਾਅਦ, ਬਹੁਤ ਟਾਈਮ ਹੋ ਗਿਆ ਤਾ ਮੋਟਰ ਚਲਾਈ ਨੂੰ। ਤੇ ਇੱਕਣੀ ਨਹੀਂ ਤਾਂ ਮੀਂਹ ਮੂੰਹ ਨਾਲ ਚਲੋ ਚੱਲ ਜਾਂਦਾ ਕੰਮ, ਤੇ ਹੁਣ ਮੀਂਹ ਦਾ ਕੋਈ ਹੈ ਨਹੀਂ ਸਾਰ। ਕੱਲ ਚਲੋ ਐਂ ਤਾਂ ਵੀ ਮੋਟਰ ਚਲਾ ਕੇ ਜਨਰੇਟਰ ਲੱਗਦਾ ਜੀ ਉਰੇ, ਜਨਰੇਟਰ ਲਾਉਣਾ ਪੈਂਦਾ ਵੀ ਚਲੋ ਜਨਰੇਟਰ ਚਲਾ ਕੇ ਲਾ ਦਿੰਦੇ ਆ ਪਾਣੀ। ਤੇ ਕੱਲ ਮੋਟਰ ਚੱਲੀ ਨਹੀਂ ਜੀ, ਹੁਣ ਕੱਢ ਕੇ ਦੇਖਣੀ ਪੈਣੀ ਆ ਵੀ ਕੀ ਫਾਲਟ ਪੈ ਗਿਆ ਉਹ 'ਚ। ਤੇ ਹੁਣ ਅੱਜ ਆਪਾਂ ਨੂੰ ਲਾਉਣਾ ਪੈਣਾ ਪੈਂਪ ਉਧਰੋਂ ਘੁਮਾ ਕੇ ਚਾਰ ਕਿੱਲਿਆਂ ਦਾ। ਤੇ ਪੈਂਪ ਲਿਆਉਣੇ ਆ ਹੁਣ ਚੱਕ ਕੇ ਮੋਟਰ ਤੋਂ। ਤੇ ਆਪਣੇ ਜੀ ਕੁੱਪ ਬੰਨੇ ਹੋਏ ਇੱਧਰ ਤੇ ਲਾ ਗਈ ਜੀ ਆਪਾਂ ਉਰੇ ਮੋਟਰ, ਬੋਰ ਕਰਾਇਆ ਹੋਇਆ, ਸਮਰਸੀਬਲ ਮੋਟਰ ਪਾਈ ਹੋਈ ਆ। ਪਹਿਲਾਂ ਉਰੇ ਕੋਈ ਹੁੰਦੀ ਤੀ, ਕੋਈ ਆਪਾਂ ਨੇ ਭਰਤੀ ਮਿੱਟੀ ਨਾਲ। ਤੇ ਸਾਢੇ ਸੱਤ ਦੀ ਮੋਟਰ ਪਾਈ ਹੋਈ ਹੈ ਜੀ ਆਪਣੀ ਉਰੇ, ਛੇ ਸੱਤ ਕਨਾਲਾਂ ਹੀ ਆ। ਤੇ ਕੱਲ ਦੇਖੀ ਚਲਾ ਕੇ, ਚੱਲੀ ਨਹੀਂ ਇਹ, ਕੋਈ ਫਾਲਟ ਲੱਗਦਾ ਪੈ ਗਿਆ। ਤੇ ਆਪਾਂ ਟਰਾਲੀ ਇੱਧਰ ਖੜਾਤੀ ਲਿਆ ਕੇ ਤੇ ਚੱਲਦੇ ਹਾਂ। ਚਲੋ ਹੁਣ ਸਕੂਟਰੀ ਲਿਆ ਤਾਂ ਮੈਂ ਮੋਟਰ ਤੇ ਜਾ ਕੇ, ਟਰੈਕਟਰ ਲੈ ਕੇ ਆਈਏ ਨਾਲ ਜਾ ਕੇ ਤੇ ਲੈ ਕੇ ਆਉਣੀ ਜੀ ਪੈਪ ਜਾ ਕੇ, ਹੁਣ ਲਾਈਏ ਫਿਰ ਪੈਪ, ਲਾਈਟ ਆਉਣੇ ਵਾਲੀ ਆ ਨੌਂ ਵਜੇ। ਲੋ ਜੀ, ਆਪਾਂ ਮੋਟਰ ਚਲਾਤੀ ਤੇ ਪੂਰੇ ਚਾਰ ਕਿੱਲਿਆਂ ਦਾ ਪੈਪ ਲੱਗਿਆ ਜੀ ਆਪਣੇ। ਦੇਖੋ ਇੱਧਰ ਚੱਲ ਰਹੀ ਹੈ ਮੋਟਰ ਤੇ ਇੱਧਰ ਨੂੰ ਪੈਪ ਘੁਮਾ ਕੇ ਲਾਏ ਆ, ਚਾਰ ਕਿੱਲਿਆਂ ਦਾ ਪੂਰਾ ਪੈਪ ਲੱਗਿਆ। ਦੇਖੋ ਜੀ, ਤੇ ਉਰੇ ਤੇ ਲੈ ਕੇ ਇੱਧਰ ਨੂੰ ਘੁਮਾ ਕੇ ਕਿੱਥੋਂ ਤੋਂ ਕਿੱਥੇ ਪੈਪ ਲਿਆਂਦਾ, ਉਹ ਜਾ ਰਿਹਾ ਪੈਪ। ਤੇ ਇੱਧਰ ਨੂੰ ਘੁਮਾ ਕੇ ਜੋ ਮੋਟਰ ਤੋਂ, ਅੰਬ ਵਾਲੀ ਮੋਟਰ ਤੋਂ ਲਾਇਆ ਬਾਈ ਪੈਪ। ਕੁੱਪ ਲਾਇਆ ਬਾਈ ਆਪਾਂ ਉੱਥੇ ਆਪਣਾ ਸਮਰਸੀਬਲ ਆ। ਤੇ ਆਪਾਂ ਸੜਕ ਦੇ ਥੱਲੇ ਨੂੰ ਪੈਪ ਦੱਬਿਆ, ਜਿਹੜਾ ਦਿਖ ਰਿਹਾ ਤੁਹਾਨੂੰ ਉਹ ਰੂੜੀ ਦੇ ਵਿੱਚ ਦਿਖ ਰਿਹਾ ਪੈਪ, ਉੱਥੇ ਨੂੰ ਆਪਾਂ ਦੱਬ ਕੇ ਇੱਧਰ ਨੂੰ ਕੱਢਿਆ ਹੋਇਆ ਜੀ। ਤੇ ਗਾਹਾਂ ਨੂੰ ਸਿਸਟਮ ਸਲਾਹ ਲਾਉਣ ਦੀ ਜੀ ਸੋਲਰ ਵਾਲਾ। ਤੇ ਤਕਰੀਬਨ ਆਪਣੀ ਉਹਦੀ ਸੱਤ ਕੁ ਕਨਾਲ ਜਗ੍ਹਾ ਜੀ ਤੇ ਤਿੰਨ ਕੁ ਦੀ ਮੋਟਰ ਪਾਉਣ ਦੀ ਸਲਾਹ ਏ। ਤਿੰਨ ਕੁ ਦੀ ਮੋਟਰ ਪਾ ਦਾਂਗੇ, ਬਹੁਤ ਹੈ ਤਿੰਨ ਪਾਵਰ ਦੀ। ਤੇ ਸੋਲਰ ਸਿਸਟਮ ਲਵਾ ਕੇ ਤੇ ਨੀਚੇ ਰਹੂਗੀ ਜੀ ਫਿਰ ਆਪਣਾ ਜਿਵੇਂ ਮਰਜ਼ੀ। ਉਰੇ ਬਰਸੀਨ ਬਰਸੂਨ ਭਰੀ ਜਾਈਏ ਜੀ, ਚਰੀ ਜੀ ਪਾਣੀ ਲਾਉਣਾ ਜਦ ਮਰਜ਼ੀ, ਲੇਟ ਫੇਟ ਦੀ ਹੋਊਗਾ ਫਿਰ। ਚਲੋ ਜੀ, ਲਾਈਏ ਪਾਣੀ, ਹੁਣ ਚੱਲ ਰਿਹਾ ਕਿਆਰਾ ਭਰਨੇ ਵਾਲਾ, ਬਦਲੀਏ ਕਿਆਰੇ ਨੂੰ। ਤੇ ਲਓ ਜੀ, ਆਪਣੇ ਆ ਵੀ ਦੋ ਕਿਆਰੇ ਭਰ ਹੋ ਗਏ ਤੇ ਚਾਰ ਕਿਆਰੇ ਉਹ ਭਰਤੇ ਆਪਾਂ ਨੇ ਗਾਹਾਂ ਵਾਲੇ, ਤੇ ਆਹ ਰਹਿ ਗਏ ਇੱਧਰਲੇ ਦੋ ਕਿਆਰੇ ਤੇ ਇੱਧਰਲੀ ਭਰਨੀ ਆ। ਤੇ ਨੇੜੇ ਚ ਲੱਗ ਚੱਲੇ ਕੰਮ ਜੀ। ਟਾਈਮ ਹੋ ਗਿਆ ਢਾਈ ਵੱਜ ਗਏ ਨੇ ਦੁਪਹਿਰ ਦੇ। ਤੇ ਪਹਿਲਾਂ ਮੀਂਹ ਵੀ ਆ ਗਿਆ ਦਾ ਵਿੱਚ ਨੂੰ ਕਲਖਤ, ਬੱਦਲ ਬੁੱਦਲ ਐਨ ਪੂਰਾ ਹੋ ਕੇ ਫੇਰ ਲੰਘ ਨੂੰ ਗਿਆ ਮੀਂਹ। ਚਲੋ ਘੰਟੇ ਦਾ ਕੰਮ ਰਹਿ ਗਿਆ ਆਪਣਾ ਹੋਰ, ਤੇ ਆਪਾਂ ਘੰਟੇ 'ਚ ਭਰ ਦੇਣੀ ਹੈ ਸਾਰੀ ਚਰੀ ਤੇ ਹੋ ਜਾਣਾ ਆਪਾਂ ਫਿਰ ਵਿਹਲੇ। ਪਾਣੀ ਦਾ ਕੰਮ ਹੋ ਗਿਆ ਜੀ ਫਾਈਨਲ। ਪੈਪ ਆਪਾਂ ਇਕੱਠੇ ਕਰਤੇ ਸਾਰੇ, ਇੱਕ ਪੈਪ ਰਹਿ ਗਿਆ ਕਿੱਲੇ ਦਾ ਤੇ ਇਹ ਵੀ ਆਪਾਂ ਇੱਧਰ ਕਰ ਦੇਣਾ ਇਕੱਠਾ। ਲੋ ਜੀ, ਆਪਣੇ ਫੇਸਬੁੱਕ ਤੇ ਕਰ ਲਈ ਫੋਲੋ ਤੇ YouTube ਤੇ ਦੇਖ ਰਹੇ ਆ ਜੀ, ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਵਲ ਵਲ ਜੇ ਕੱਢ ਕੇ ਪੈਪ ਦੇ ਕਰੀਏ ਇਹਨੂੰ ਸੈੱਟ। ਤੇ ਵੀਡੀਓ ਦੇਖਣ ਵਾਸਤੇ ਬਹੁਤ ਬਹੁਤ ਧੰਨਵਾਦ ਜੀ। ਵੀਡੀਓ ਨੂੰ ਕਰ ਲਿਓ ਸ਼ੇਅਰ।